ਹੁਣ ਸਰਕਾਰਾਂ ਦੇ ਨਾਲ ਮਿਲਣ ਦਾ ਨਾ ਇੱਕ ਖੁਦਗਰਜੀ ਬੜੀ ਆ। ਉਹ ਟਵੀਟ ਵੀ ਕੀਤਾ, ਆਪਾਂ ਵੀ ਖਬਰ ਚਲਾਈ ਕਿ ਇੱਕ ਅਨੰਦਪੁਰ ਸਾਹਿਬ ਦਾ ਜਿਹੜਾ ਬੰਦਾ, ਉਹ ਕਹਿੰਦਾ ਕਿ ਮੈਂ ਵੱਡੇ ਖੁਲਾਸੇ ਕਰੂੰਗਾ ਮਾਈਨਿੰਗ ਕਰਨ ਦੇ ਮਸਲੇ ਦੇ ਵਿੱਚ, ਵੀ ਕਿਹੜੇ ਮੌਜੂਦਾ ਪੋਲੀਟੀਸ਼ਨ ਆ ਤੇ ਕਿਹੜੇ ਸਾਬਕਾ ਪੋਲੀਟੀਸ਼ਨ ਆ। ਅਸਲ ਦੇ ਵਿੱਚ ਉਹ ਆਪ ਉਹ 'ਤੇ ਬੜੇ ਇਲਜ਼ਾਮ ਲੱਗਦੇ ਰਹੇ ਨੇ। ਉਹਨੇ ਇੱਕ ਫੇਸਬੁੱਕ ਤੇ ਲਿਖ ਕੇ ਉਸ ਤੋਂ ਬਾਅਦ ਟਵੀਟ ਹੋ ਗਿਆ, ਖਬਰ ਚੱਲ ਗਈ, ਉਹ ਸਰਕਾਰ ਨੂੰ ਬਲੈਕਮੇਲ ਕਰ ਗਿਆ। ਕਹਿੰਦੇ ਉਹ ਪਹਿਲਾਂ ਆਪ ਮਾਈਨਿੰਗ ਦੇ ਵਿੱਚ ਉਹਦੇ ਕ੍ਰੈਸ਼ਰ ਚੱਲਦੇ ਰਹੇ ਨੇ, ਉਹਦੇ ਖਿਲਾਫ ਪਹਿਲਾਂ ਪਰਚੇ ਦਰਜ ਹੁੰਦੇ ਰਹੇ ਨੇ। ਅਕਾਲੀਆਂ ਵੇਲੇ ਵੀ, ਕਾਂਗਰਸ ਵੇਲੇ ਵੀ ਤੂਤੀ ਬੋਲਦੀ ਸੀ ਉਹ, ਫਿਰ ਬਸਪਾ ਦੇ ਵਿੱਚ ਵੀ ਰਹਿ ਗਿਆ, ਫਿਰ ਪਿਛਲੀ ਵਾਰ ਉਹ ਅਕਾਲੀ ਦਲ ਦੀ ਟਿਕਟ ਤੋਂ ਵੀ ਚੋਣ ਲੜਿਆ ਹੈਗਾ, ਫਿਰ ਇਸ ਵਾਰ aam aadmi party ਦੇ ਵਿੱਚ ਮੁੱਖ ਮੰਤਰੀ bhagwant mann, ਹਰਜੋਤ ਸਿੰਘ ਬੈਂਸ ਦੀ ਹਾਜ਼ਰੀ ਦੇ ਵਿੱਚ ਉਹ aam aadmi party 'ਚ ਸ਼ਾਮਲ ਹੋ ਗਿਆ। ਕ੍ਰੈਸ਼ਰਾਂ ਦਾ ਕੰਮ ਬੰਦ ਸੀ ਉਹਦਾ, ਖਬਰਾਂ ਛਪ ਗਈਆਂ, ਟਵੀਟ ਹੋ ਗਏ ਨੇ, ਤੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ? ਕਿਉਂਕਿ ਉਹਦਾ ਜੋ ਚਾਹੁੰਦਾ ਸੀ ਉਹ ਕੰਮ ਹੋ ਗਿਆ। ਇਸ ਕਰਕੇ ਇਹ ਜਿਹੜੇ ਲੋਕ ਹੁੰਦੇ ਨਾ, ਜਿਹੜੇ ਜਿਨ੍ਹਾਂ ਨੇ ਪੈਸੇ ਕਮਾਉਣੇ ਨੇ, ਉਹ ਸਰਕਾਰਾਂ ਦੇ ਨਾਲ ਹੀ ਰਹਿੰਦੇ ਹੈਗੇ ਨੇ, ਉਹ ਸਰਕਾਰ ਤੋਂ ਬਗੈਰ ਰਹਿ ਨਹੀਂ ਸਕਦੇ ਹੈਗੇ ਨੇ। ਉਹਦੇ ਇਸ ਕਰਕੇ ਹਰ ਇੱਕ ਨੇ ਆਪਣਾ ਉੱਲੂ ਸਿੱਧਾ ਕਰਨਾ ਹੁੰਦਾ। ਹੁਣ ਜਿਹੜੇ ਕਾਉਂਸਲਰ aam aadmi party ਨੇ ਸਪੋਰਟ ਕਰ ਗਏ ਨੇ, ਮੇਅਰ ਬਣਾ ਦਿੱਤੇ ਨੇ, ਉਹਨਾਂ ਨੂੰ ਪਤਾ ਕਿ 2027 ਤੱਕ ਤੇ ਇਹਨਾਂ ਦੀ ਸਰਕਾਰ ਰਹਿਣੀ ਹੈਗੀ ਆ। ਜਦ ਤੱਕ 2027 ਦੇ ਵਿੱਚ ਇਹਨਾਂ ਦੀ ਸਰਕਾਰ ਹੋਊਗੀ ਤੇ ਆਪਣੇ ਕੰਮ ਹੁੰਦੇ ਰਹਿਣਗੇ, ਕਿਉਂਕਿ ਸ਼ਹਿਰਾਂ ਦੇ ਵਿਕਾਸ ਵਾਸਤੇ ਤੁਹਾਨੂੰ ਵਾਰਡ ਦੇ ਹਿਸਾਬ ਨਾਲ ਪੈਸੇ ਮਿਲਦੇ ਨੇ, ਹੋਰ ਬੜੇ ਕੰਮ ਹੋ ਜਾਂਦੇ ਨੇ, ਵੰਨ ਸੁਵੰਨੇ ਨਕਸ਼ੇ ਪਾਸ ਕਰਵਾਉਣੇ ਹੁੰਦੇ ਨੇ, ਉਧਰੋਂ ਪੈਸੇ ਚਾਰ ਬਣ ਜਾਂਦੇ ਨੇ। ਫਿਰ ਸਰਕਾਰ ਆ, ਸਰਕਾਰ ਕੋਈ ਜੋ ਕੋਈ ਮਰਜ਼ੀ ਕਰਵਾ ਲਓ। ਤੇ ਜਿੰਨੇ ਛੋਟੇ ਲੈਵਲ ਦੇ ਹੁੰਦੇ ਨਾ ਜੀ, ਉਹ ਸਰਕਾਰ ਦੇ ਨਾਲ ਹੀ ਚੱਲਦੇ, ਉਹਨਾਂ ਨੂੰ ਕੋਈ ਨਹੀਂ ਬਦਲ ਸਕਦਾ ਹੈਗਾ। ਪਰ ਇਹ ਜਿਹੜਾ ਹੁਣ ਅੱਜ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਵਫਦ ਇੱਕ ਗਿਆ ਕਿ ਸਰਕਾਰ ਧੱਕਾ ਕਰਦੀ ਆ, ਤੇ ਥੋੜ੍ਹਾ ਬਹੁਤਾ ਪਿਛਲੀਆਂ ਸਰਕਾਰਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਤੁਹਾਡੇ ਵੇਲੇ ਕੀ ਕੁਝ ਹੁੰਦਾ ਰਿਹਾ ਹੈਗਾ ਨਾ। ਇਸੇ ਕਰਕੇ ਸਿਆਣੇ ਕਹਿੰਦੇ ਨੇ ਕਿ ਕਿਸੇ ਵੇਲੇ ਹੱਥ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਉਹ ਅਕਾਲੀਆਂ ਨੂੰ ਵੀ, ਉਹ ਬੀਜੇਪੀ ਵਾਲਿਆਂ ਨੂੰ ਵੀ, ਉਹ ਕਾਂਗਰਸੀਆਂ ਨੂੰ ਵੀ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ। ਤੇ ਹੁਣ ਜਿਹੜੀ aam aadmi party ਆ, ਇਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਹੱਥ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ।
ਇੱਕ ਨਗਰ ਪੰਚਾਇਤ ਹੈ ਜਿਹੜੀ ਸ਼ਾਹਕੋਟ ਦੀ, ਉਹਨੂੰ ਲੈ ਕੇ ਕਹਿੰਦੇ ਇੱਕ ਤਿੰਨ ਤਿੰਨ ਵਾਰੀ ਪੋਸਟਪੋਨਡ ਹੋ ਜਾਂਦੀ ਹੈ ਚੋਣ, ਔਰ ਬਹੁ ਗਿਣਤੀ ਉੱਥੇ ਵਿਰੋਧੀ ਧਿਰ ਕੋਲ ਹੈ, ਕਾਂਗਰਸ ਦੇ ਕੋਲ ਹੈ। ਪੰਜ ਵਿਧਾਇਕ ਗਏ ਰਾਜਪਾਲ ਨੂੰ ਮਿਲਣ, ਕਹਿੰਦੇ ਕਿ ਬੜਾ ਧੱਕਾ ਹੋ ਰਿਹਾ ਜੀ। ਵੱਖ-ਵੱਖ ਥਾਵਾਂ ਤੇ ਵੀ ਹੋਇਆ, ਅੰਮ੍ਰਿਤਸਰ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, ਹੋਰ ਥਾਵਾਂ ਦਾ ਵੀ ਕੀਤਾ। ਕਹਿੰਦੇ ਪਰ ਉੱਥੇ ਤਾਂ ਨਜਾਇਜ਼ ਹੀ ਹੋ ਰਹੀ ਹੈ, ਉੱਥੇ ਤੇ ਦਬਕਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਜਿਹੜੇ ਲੇਡੀਜ਼ ਕਾਉਂਸਲਰ ਨੇ ਉਹ ਆਪਣੇ ਘਰ ਨਹੀਂ ਸੌਂ ਸਕਦੀਆਂ, ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ ਸਰਕਾਰ ਵੱਲੋਂ।
ਦੇਖੋ, ਸਰਕਾਰ ਤੇ ਧੱਕੇ ਕਰਦੀ, ਸਰਕਾਰਾਂ ਬਣਦੀਆਂ ਹੀ ਧੱਕੇ ਵਾਸਤੇ, ਸਰਕਾਰਾਂ ਚੁਣਦੀਆਂ ਧੱਕੇ ਵਾਸਤੇ। ਹੁਣ ਇਹ 5 MLA ਕਰੋ ਜਾਂ ਕਹਿ ਦੋ ਕਿ ਦੁਆਬੇ ਦੇ 5 MLA ਇਕੱਠੇ ਹੋਏ ਨੇ, ਤੇ ਛੇਵੇਂ ਨੂੰ ਵੀ ਲੈ ਜਾਂਦੇ, ਸੁਖਪਾਲ ਸਿੰਘ ਖਹਿਰਾ ਨੂੰ ਵੀ ਲੈ ਜਾਂਦੇ, ਉਹ ਵੀ ਦੁਆਬੇ 'ਚ ਹੀ ਆਉਂਦਾ। ਉਹ 4 ਦਿਨ ਪਹਿਲਾਂ ਉਹ ਇਕੱਲਾ ਮਿਲ ਕੇ ਆਇਆ, ਕਿਉਂਕਿ ਨਡਾਲਾ ਪੰਚਾਇਤ ਦਾ ਵੀ ਇਹੀ ਰੌਲਾ।
ਪਰ ਉਹਦੀ ਕੋਈ ਸੁਖਪਾਲ ਸਿੰਘ ਖਹਿਰਾ ਦੀ ਰਾਣਾ ਗੁਰਜੀਤ ਸਿੰਘ ਹੋਣਾਂ ਦੇ ਨਾਲ ਨਹੀਂ ਬਣਦੀ ਜਾਂ ਇਸ ਧੜੇ ਦੇ ਨਾਲ ਨਹੀਂ ਬਣਦੀ ਹੋਊਗੀ, ਉਹ ਦਿਨ ਉਹ ਇਕੱਲਾ ਚੱਲ ਗਿਆ ਤੇ ਅੱਜ ਪੰਜ ਜਣੇ ਇਕੱਠੇ ਹੋ, ਕਿਉਂਕਿ ਜਿਹੜਾ ਹਲਕਾ ਵਾ ਉਹ ਲਾਡੀ ਸ਼ੇਰੋਵਾਲੀਆ ਜਿਸ ਹਲਕੇ ਤੋਂ ਐਮਐਲਏ ਸ਼ਾਹਕੋਟ, ਉੱਥੇ ਰੌਲਾ ਪੈ ਰਿਹਾ। ਇਹ ਤੇ ਪੰਜਾਬ ਨੇ aam aadmi party ਨੇ ਕੀਤਾ ਹੀ ਆ, ਕਿੱਥੇ ਨਹੀਂ ਧੱਕਾ ਕੀਤਾ। ਫਗਵਾੜੇ ਧੱਕਾ ਕੀਤਾ, ਧੱਕੇ ਨਾਲ ਕੌਂਸਲਰ ਸ਼ਾਮਲ ਕਰਵਾ ਕੇ ਮੇਅਰ ਬਣਾ ਲਿਆ, ਬਸਪਾ ਦਾ ਵੀ ਹੋ ਲਿਆ। ਅੰਮ੍ਰਿਤਸਰ ਦੇ ਵਿੱਚ ਕੀ ਕੁਝ ਨਹੀਂ ਕੀਤਾ ਹੈਗਾ। ਪੁਲਿਸ ਨੇ ਕਿਵੇਂ ਮਿਲੀ ਭੁਗਤ ਦੇ ਨਾਲ ਸਰਕਾਰ ਉੱਥੇ ਮੇਅਰ ਬਣਾ ਗਈ ਹੈਗੀ, 24 ਕੌਂਸਲਰਾਂ ਦੇ ਨਾਲ ਹੀ ਮੇਅਰ ਬਣਾ ਗਈ। ਸਾਰੇ ਪਾਸੇ ਇਹਨੇ aam aadmi party ਨੇ ਧੱਕਾ ਕੀਤਾ। ਹੁਣ ਇਹਦੇ 'ਚ ਕੀ ਹੈ ਕਿ ਸਿਧਾਂਤਕ ਤੌਰ ਤੇ ਗਵਰਨਰ ਨੂੰ ਇੱਕ ਮੰਗ ਪੱਤਰ ਦੇ ਦਿੱਤਾ, ਗਵਰਨਰ ਨੂੰ ਮੰਗ ਪੱਤਰ ਦੇ ਦਿੱਤਾ ਕਿ ਲੋਕਾਂ ਨੂੰ ਇਹ ਲੱਗੇ ਕਿ ਕਾਂਗਰਸ ਪਾਰਟੀ ਖੜੀ ਆ ਲੋਕਾਂ ਦੇ ਨਾਲ। ਪਰ ਹੁਣ ਸਵਾਲ ਹੈ ਕਿ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਹੁਣ ਕੱਲ੍ਹ ਹੀ ਅਮਨ ਅਰੋੜਾ ਜੋ aam aadmi party ਦੇ ਪ੍ਰਧਾਨ ਸੀ, ਉਹਨਾਂ ਦੀਆਂ ਖਬਰਾਂ ਛਪਵਾਈਆਂ ਗਈਆਂ ਨੇ ਕਿ ਪਹਿਲੀ ਦਫਾ 5 ਨਗਰ ਨਿਗਮਾਂ ਤੇ 31 ਨਗਰ ਕੌਂਸਲਾਂ ਤੇ aam aadmi party ਜਿੱਤੀ ਆ। ਹੁਣ ਕਿਸੇ ਪੇਪਰ ਦੇ ਵਿੱਚ ਇਹ ਤਾਂ ਨਹੀਂ ਲਿਖਿਆ ਕਿ ਕਿਵੇਂ ਜਿੱਤੀ ਆ, ਪੁਲਿਸ ਨੇ ਕਿਵੇਂ ਜਿਤਾਇਆ, ਸਿਸਟਮ ਨੇ ਕਿਵੇਂ ਜਿਤਾਇਆ, ਸਰਕਾਰੀ ਮਸ਼ੀਨਰੀ ਦੀ ਕਿੰਨੀ ਵਰਤੋਂ ਤੇ ਕਿੰਨੀ ਦੁਰਵਰਤੋਂ ਕੀਤੀ ਗਈ ਹੈਗੀ ਆ। ਕਿਉਂਕਿ ਹੁਣ ਖਬਰਾਂ ਜਿਹੜੀਆਂ ਨੇ ਉਹ ਸਰਕਾਰਾਂ ਛਾਪਦੀਆਂ ਨੇ ਤੇ ਸਰਕਾਰਾਂ ਹੀ ਖਬਰਾਂ ਛਪਵਾਉਂਦੀਆਂ ਹੈਗੀਆਂ ਨੇ। ਸਰਕਾਰ ਨੂੰ ਕਿੱਥੇ ਫਾਇਦਾ ਹੁੰਦਾ ਉੱਦਾਂ ਹੀ ਕੰਮ ਕਰਦੀਆਂ ਨੇ ਅੱਜ ਕੱਲ੍ਹ ਮੀਡੀਆ। ਹੁਣ ਸਭ ਤੋਂ ਵੱਡਾ ਇਹ ਸਵਾਲ ਆ ਗਿਆ ਕਿ aam aadmi party ਦੇ ਨਾਲ ਜੇ ਧੱਕਾ ਹੁੰਦਾ, ਉਹ ਕਹਿੰਦੇ ਕਿ ਬੀਜੇਪੀ ਸਾਡੇ ਨਾਲ ਧੱਕਾ ਕਰਦੀ ਹੈ, ਤੇ ਕਾਂਗਰਸੀ ਕਹਿੰਦੇ ਨੇ ਕਿ ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਇਹ ਚੱਲਦਾ ਹੀ ਆ, ਕਿਉਂਕਿ ਜਿਹਦੇ ਕੋਲ ਰਾਜ ਆ ਤੇ ਖਾਜ ਵੀ ਉਹਨੂੰ ਚੰਗੀ ਲੱਗਦੀ ਆ। ਹੁਣ aam aadmi party ਲੱਗਾ ਕਿ ਜੇ ਸਾਡੇ ਮੇਅਰ ਨਾ ਬਣੇ ਤੇ ਫਿਰ ਸਾਡਾ ਚੁਣ ਕੇ ਕੀ ਫਾਇਦਾ ਹੈਗਾ। ਪਰ ਇਹ ਪਹਿਲੀ ਦਫਾ ਵੱਡੇ ਪੱਧਰ ਤੇ ਇਹ ਹੋਇਆ ਕਿ ਸਰਕਾਰ ਦੇ ਜਿਹੜੇ ਨਾ ਹੀ ਮੈਂਬਰ ਪਾਰਲੀਮੈਂਟ ਵੱਡੀ ਗਿਣਤੀ ਦੇ ਵਿੱਚ ਬਣੇ ਤੇ ਨਾ ਹੀ ਇਹਨਾਂ ਦੇ ਨਗਰ ਕੌਂਸਲ ਤੇ ਨਗਰ ਨਿਗਮਾਂ ਦੇ ਵਿੱਚ ਇਹਨਾਂ ਦੇ ਕੌਂਸਲ ਜਿੱਤੇ ਗਏ। ਇਸ ਕਰਕੇ ਇਹਨਾਂ ਨੂੰ ਲੱਗਾ ਕਿ ਜੇ ਸਾਡੇ ਮੇਅਰ ਜਾਂ ਸੀਨੀਅਰ ਡਿਪਟੀ ਮੇਅਰ ਜਾਂ ਡਿਪਟੀ ਨਾ ਮੇਅਰ ਬਣੇ ਤੇ ਸਾਡੀ ਗੱਲ ਬਣਨੀ ਨਹੀਂ। ਤੁਸੀਂ ਇਹ ਸ਼ਾਹਕੋਟ ਦੀ ਵੱਖਰੀ ਗੱਲ ਹੈ ਕਿ ਚਲੋ ਤਿੰਨ ਵਾਰਾਂ ਇਹਨਾਂ ਪੋਸਟਪੋਨ ਕੀਤੀ। ਅੰਮ੍ਰਿਤਸਰ ਦੇ ਵਿੱਚ ਕਿਵੇਂ ਬਣਾਏ ਕਿ ਇੱਕ ਕੌਂਸਲਰ ਲੇਡੀ ਉਹ ਵਿਕੇ ਨਹੀਂ, ਉਹ ਝੁਕੇ ਨਹੀਂ, ਉਹ ਡਰੇ ਨਹੀਂ। ਉਹਦੇ ਘਰ ਰਾਤ 9 ਵਜੇ ਪੰਜਾਬ ਪੁਲਿਸ ਨੇ ਤੇ ਹੈਲਥ ਡਿਪਾਰਟਮੈਂਟ ਨੇ ਛਾਪਾ ਮਾਰਤਾ। ਘਰਾਂ ਦੇ ਵਿੱਚ ਵੀ ਦੁੱਧ ਦੇ ਸੈਂਪਲ ਭਰੇ ਜਾਂਦੇ ਹੈਗੇ ਨੇ, ਵੀ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਤੇ ਜਿੱਦਣ ਇੱਥੇ ਬੀਜੇਪੀ ਨੇ ਖੇਡ ਖੇਡ ਗਈ, ਉਹ ਆਪਣਾ ਮੇਅਰ ਬਣਾ ਗਈ ਤੇ aam aadmi party ਕਹਿੰਦੀ ਕਿ ਬੀਜੇਪੀ ਧੱਕਾ ਕਰ ਗਈ, ਲੋਕਤੰਤਰ ਦਾ ਕਤਲ ਹੋ ਗਿਆ, ਲੋਕਤੰਤਰ ਲੁੱਟਿਆ ਗਿਆ। ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕੀਤਾ ਹੈਗਾ? ਤੁਸੀਂ ਨਹੀਂ ਲੋਕਤੰਤਰ ਦਾ ਗਲਾ ਘੁੱਟਿਆ, ਤੁਸੀਂ ਨਹੀਂ ਲੋਕਤੰਤਰ ਲੁੱਟਿਆ। ਜੇ ਨਿਰਪੱਖ ਤੇ ਪਾਰਦਰਸ਼ਤਾ ਦੀ ਪਾਲਿਸੀ ਨੂੰ ਅਪਣਾਉਂਦੇ ਤੇ ਫਿਰ ਪਤਾ ਲੱਗਦਾ ਕਿ ਜਿਹੜੇ 5 ਨਗਰ ਨਿਗਮ ਨੇ, ਜਿਹਦੇ ਵਿੱਚ ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ, ਇੱਥੇ ਤੁਹਾਡੇ ਮੇਅਰ ਬਣਦੇ ਜਾਂ ਵਿਰੋਧੀਆਂ ਦੇ ਬਣਦੇ, ਇਹ ਆ। ਪਰ ਤੁਸੀਂ ਰਾਜਨੀਤੀ ਕਹਿੰਦੇ ਅਸੀਂ ਰਾਜਨੀਤੀ ਇਹ ਡਰਾਮਾ ਕਰਦੇ ਨੇ, ਇਹ ਰਾਜਨੀਤੀ ਕਰਨੀ ਸਿੱਖਣਾ ਹੈ।
ਕਰਨੀ ਆਏ ਮਤਲਬ।
ਤੁਸੀਂ ਤੇ ਉਹ ਪਿਛਲਿਆਂ ਦੇ ਵੀ ਪਿਓ ਨਿਕਲੇ ਹੈਗੇ, ਉਹਨਾਂ ਵੀ ਇਦਾਂ ਨਹੀਂ ਕਰਦੇ ਜਿੱਦਾਂ ਤੁਸੀਂ ਕੀਤਾ ਹੈਗਾ। ਪਰ ਇਹ ਚੀਜ਼ਾਂ ਜ਼ਿਆਦਾਤਰ ਨਹੀਂ ਚੱਲਦੀਆਂ। ਜਿਹੜੇ ਕੌਂਸਲਰ ਹੁੰਦੇ ਨਾ ਜਾਂ ਸਰਪੰਚ, ਉਹ ਹਵਾ ਦੇ ਰੁੱਖ ਨਾਲ ਚੱਲਦੇ ਨੇ। ਹੁਣ ਇਹ ਸਾਰੇ aam aadmi party ਦੇ ਹੱਕ 'ਚ ਆ ਗਏ ਜਾਂ ਡਰ ਗਏ ਜਾਂ ਕਿਉਂਕਿ 19-21 ਦੇ ਸਾਰਿਆਂ ਨੇ ਕੀਤੀ ਹੁੰਦੀ ਹੈ ਤੇ ਵਿਜੀਲੈਂਸ ਦੀ ਜਾਂਚ ਸ਼ੁਰੂ ਹੋ ਜਾਂਦੀ ਆ, ਕੰਮ ਰੁਕ ਜਾਂਦੇ, ਪੜਤਾਲਾਂ ਰੁਕ ਜਾਂਦੀਆਂ ਨੇ। ਇਸ ਕਰਕੇ ਬੰਦਾ ਡਰਦਾ ਹੀ ਸਰਕਾਰ ਨਾਲ ਮਿਲ ਜਾਂਦਾ। ਕੱਲ੍ਹ ਨੂੰ ਮੰਨ ਕੇ ਚਲੋ ਅਗਰ 27 ਦੇ ਵਿੱਚ ਜਿਹਦੀ ਪਾਰਟੀ ਦੀ ਸਰਕਾਰ ਬਣ ਗਈ, ਮੰਨ ਲਓ ਹੋਰ ਅਕਾਲੀ ਦਲ ਦੀ ਬਣ ਜੇ ਜਾਂ ਅਕਾਲੀ ਦਲ ਬੀਜੇਪੀ ਗੱਠਜੋੜ ਦੀ ਬਣ ਜੇ ਜਾਂ ਕਾਂਗਰਸ, ਇਹ ਸਾਰੇ ਜਿਹੜੇ ਨਾ ਕੌਂਸਲਰ ਜਾਂ ਸਰਪੰਚ ਉਸੇ ਪਾਰਟੀ ਦੇ ਨਾਲ ਲੱਗ ਜਾਣਗੇ।